ਹੈ। ਪਿੰਡ ਸ਼ਾਜਲੀ ਦੇ ਪੰਮਾ ਸਿੰਘ ਉਮਰ ਤਕਰੀਬਨ ਪੰਜਾਹ ਸਾਲ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਆਪਣੇ ਗੁਆਂਢੀਆਂ ਤੇ ਹੀ ਗੰਭੀਰ ਇਲਜ਼ਾਮ ਲਗਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਗੁਆਂਢੀਆਂ ਨਾਲ ਝਗੜਾ ਚੱਲ ਰਿਹਾ ਸੀ, ਜਿਸ ਕਰਕੇ ਉਹ ਤੰਗ ਪਰੇਸ਼ਾਨ ਕਰਦੇ ਸੀ। ਉਹਨਾਂ ਵੱਲੋਂ ਪੰਮਾ ਸਿੰਘ ਦੀ ਕੁੱਟਮਾਰ ਵੀ ਕੀਤੀ ਗਈ, ਜਿਸ ਕਰਕੇ ਉਹ ਡਿਪਰੈਸ਼ਨ ਵਿੱਚ ਰਹਿੰਦਾ ਸੀ। ਇਸੇ ਡਿਪਰੈਸ਼ਨ ਦੇ ਕਾਰਨ ਉਹਨਾਂ ਦੀ ਮੌਤ ਹੋਈ ਹੈ। ਇਸ ਮੌਕੇ ਤੇ ਉਹਨਾਂ ਨੇ ਇਨਸਾਫ ਮੰਗਿਆ ਹੈ।
ਦੀ ਟੈਨਸ਼ਨ ਸੀ ਬਈ, ਸਾਨੂੰ ਬਹੁਤ ਤੰਗ ਕਰਦੇ ਸੀ ਲਵੇ ਗਵਾਂਢੀ ਬਈ।
ਲੜਾਈ ਦੀ?
ਸਾਡਾ ਸਮਝੌਤਾ ਵੀ ਹੋ ਗਿਆ ਸੀਗਾ, ਉਹ ਫੇਰ ਵੀ ਸਾਨੂੰ ਤੰਗ ਕਰਦੇ ਸੀ, ਨਜਾਇਜ਼ ਤੰਗ ਕਰਦੇ ਸੀ। ਉਹ ਬਸ ਟੈਨਸ਼ਨ ਲਈ ਜਾਂਦੇ, ਮੇਰੇ ਬੱਚਿਆਂ ਨੂੰ ਮਾਰ ਦੇਣਗੇ, ਮੇਰੇ ਬੱਚਿਆਂ ਨੂੰ ਮਾਰ ਦੇਣਗੇ। ਬਸ ਜੇ ਇਸ ਕੋਈ ਖੜਕਾ ਵੀ ਹੁੰਦਾ, ਭੱਜ ਕੇ ਉੱਠ ਖੜਦਾ ਵੀ ਮੇਰੇ ਬੱਚਿਆਂ ਨੂੰ ਨਾ ਕੋਈ ਮਾਰ ਦੇ। ਅਸੀਂ ਕਹਿੰਦੇ ਕੁਛ ਨਹੀਂ ਹੋਇਆ, ਅਸੀਂ ਅੰਦਰ ਹੀ ਆਂਗੇ। ਬਸ ਐਂ ਕਰਦਾ ਕਰਦਾ ਹੀ ਟੈਨਸ਼ਨ 'ਚ ਪਤਾ ਨਹੀਂ ਉਹਨੂੰ ਕੀ ਬਣ ਗਿਆ, ਕੀ ਨਹੀਂ ਬਣ ਗਿਆ ਬਸ।
ਇਹ ਪਹਿਲਾਂ ਵੀ ਕੋਈ ਇਹਦੇ ਵਿੱਚ ਮਤਲਬ ਸਮਝੌਤੇ ਸਮਝੌਤੇ ਹੋਏ ਸੁਣ ਚਾਹੀਏ ਗੱਲ?
ਹਾਂਜੀ, ਸਮਝੌਤੇ ਹੋ ਗਏ ਸੀ ਜੀ।
ਅੱਛਾ।
ਹਾਂਜੀ, ਫੇਰ ਵੀ ਕੋਈ ਨਾ ਕੋਈ, ਨਾਲੇ ਸਾਡੀ ਰਜਿਸਟਰੀ ਵਾਲਾ ਥਾਂ ਆ ਜੀ, ਕੋਈ ਉਹ ਨਹੀਂ ਹੈਗਾ, ਸਾਰਾ ਕੁਛ ਸਾਡੇ ਨਾਂ ਸੀਗਾ ਜੀ।
ਹੂੰ।
ਫੇਰ ਵੀ ਜਾਣ ਕੇ ਖਿਜਬਾਜੀ ਨਾਲ, ਅਸੀਂ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ, ਅਸੀਂ ਨਰਮ ਸੀਗੇ ਜੀ। ਉਹ ਧੱਕਾਬਾਜ਼ੀ ਕਰਦੇ ਸੀ, ਨਜਾਇਜ਼ ਤੰਗ ਕਰਦੇ ਸੀ ਜੀ ਸਾਨੂੰ ਬਹੁਤ ਜ਼ਿਆਦਾ ਜੀ।
ਅੱਛਾ।
ਸਾਡੇ ਕੋਈ ਹੈ ਨਹੀਂ ਸੀ ਜੀ ਲੜਨ ਵਾਲਾ।
ਨਹੀਂ, ਜਦੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਨਹੀਂ ਜਦੋਂ ਉਹਨਾਂ ਕੋਲ ਗਏ ਹੋ?
ਕੀਤੀ ਸੀ ਜੀ ਕਾਰਵਾਈ।
ਅੱਛਾ।
ਹਾਂਜੀ, ਕੀਤੀ ਸੀ, ਉਹਨਾਂ ਨੇ ਵੀ ਜੁਰਮਾਨਾ ਲਾਇਆ ਸੀਗਾ ਜੀ।
ਕਾਰਨ ਤਾਂ ਜੀ ਉਹ ਸੀ, ਸਵੇਰੇ ਸਾਨੂੰ ਫੋਨ ਆਇਆ ਪੰਚਾਇਤ ਵੱਲੋਂ, ਕੋਈ ਮਿੱਤਰ ਸੀ ਮੇਰਾ, ਉਹਨੂੰ ਕਰਿਆ ਉਹਨਾਂ ਨੇ ਵੀ ਤੁਸੀਂ ਜਿਹੜਾ ਕੋਈ ਸਮਝੌਤਾ ਹੋਇਆ ਸੀ ਸਾਡਾ, ਉਹ 'ਚ ਥੋੜ੍ਹੀਆਂ ਜਿਹੀਆਂ ਇੱਟਾਂ ਪਈਆਂ ਤੇ ਨਾਲੀ ਤੇ ਵੀ ਉਹ ਸਾਈਡ ਤੇ ਕਰ ਲਓ ਸਾਨੂੰ।
ਹਾਂਜੀ। ਹਾਂ।
ਜਦ ਕਿ ਉਹਦਾ ਕੋਈ ਐਡਾ ਕੋਈ ਉਹਨਾਂ ਨੂੰ ਡਿੱਕਾ ਵਗੈਰਾ ਕੋਈ ਲੱਗਦਾ ਨਹੀਂ ਸੀ, ਬਸ ਇੱਕ ਤਰ੍ਹਾਂ ਦੀ ਜਿਵੇਂ ਖਾਏਬਾਜੀ ਪਿੱਟਦੇ ਨੇ, ਇੱਦਾਂ ਦੀ ਕੋਈ ਉਹਨਾਂ ਦਾ ਉਹ ਸੀਗਾ। ਚਲੋ ਮੈਨੂੰ ਆ ਗਿਆ, ਮੈਂ ਕਿਹਾ ਚੱਲ ਰੌਲਾ ਅੱਗੇ ਨਾ ਵਧੇ, ਅਸੀਂ ਨੇ ਪਰਾਂ ਕਰ ਦਿੰਦੇ ਹਾਂ ਕਿਤੇ। ਤੇ ਇੱਕ ਉਹ ਕਹਿ ਰਹੇ ਸੀਗੇ ਪੰਚਾਇਤ ਮੈਂਬਰ, ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ, ਪੰਚਾਇਤ ਵੱਲੋਂ ਵੀ ਕਾਰਵਾਈ ਕਰਾਂਗੇ, ਕਹਿੰਦੇ ਜੇ ਤੁਸੀਂ ਨਹੀਂ ਪਰਾਂ ਕਰ, ਹਾਂ ਵੀ ਨਾਲੇ ਕਿ ਸਾਡੇ ਉਹਦੇ ਸਾਰੇ ਥਾਂ ਦੀ ਸਾਡੇ ਲਈ ਰਜਿਸਟਰੀ ਆ, ਸਾਰਾ ਕੁਛ ਆ।
ਅੱਛਾ, ਸਾਰੀ ਪੰਚਾਇਤ ਵੱਲੋਂ ਕਿਹਾ ਗਿਆ। ਅੱਛਾ।
ਪੰਚਾਇਤ ਵੀ ਹੁਣ ਤੱਕ ਸਾਡੇ ਕੋਈ ਮਸਲੇ 'ਚ ਸਾਨੂੰ ਉਹ ਨਹੀਂ ਕਰ ਰਹੀ ਵੀ ਮਤਲਬ ਕਿ ਸਾਡੇ ਬਰਖਲਾਫ ਹੀ ਚੱਲ ਰਹੀ ਹੈ। ਪਤਾ ਨਹੀਂ ਕੀ ਅਸੀਂ ਨੇ ਮਾੜਾ ਨਹੀਂ ਕਰਿਆ, ਨਾਲੇ ਅੱਜ ਤੱਕ ਕੋਈ ਪੰਚਾਇਤ ਦਾ ਕੋਈ ਕੋਈ ਮਤਲਬ ਕਿ ਉਹ ਨਹੀਂ। ਨਾਲੇ ਜਿਹੜਾ ਸਾਡਾ ਇਹ ਬੰਦਾ ਸੀ, ਇਹ ਵੀ ਖੁਦ ਉਹਦੇ ਨਾਲ ਫਿਰਦਾ ਰਿਹਾ ਵੋਟਾਂ ਵਗੈਰਾ 'ਚ।
ਇੱਕ ਇੱਕ ਗੱਲ ਹੋਰ ਵੀ ਸੁਣਨ ਮੁਤਾਬਕ ਆਈ ਹੈ ਵੀ ਕਹਿੰਦੇ ਐਂਬੂਲੈਂਸ ਨੂੰ ਵੀ ਜਵਾਬ ਦਿੱਤਾ ਗਿਆ ਕੋਈ ਗੱਲ।
ਹਾਂਜੀ,
ਹਾਂ, ਅਸੀਂ ਨੇ ਅੱਜ ਸੁਬਹ, ਕੱਲ੍ਹ ਮੈਂ ਗੱਲ ਫੋਨ ਕਰਿਆ ਇਹਨਾਂ ਨੂੰ, ਮੇਰਾ ਪਹਿਲੇ ਤਾਂ ਫੋਨ ਬਹੁਤ ਘੱਟ ਚੱਕਿਆ, ਇੱਕ ਵਾਰੀ ਗੱਲ ਕਰਕੇ ਮੁੜ ਕੇ ਦੱਸੀ ਨਹੀਂ ਵੀ ਕਿੱਥੇ ਐਂਬੂਲੈਂਸ ਖੜ੍ਹੀ, ਅਸੀਂ ਨੇ ਲੈ ਕੇ ਜਾਣੀ ਸੀ ਉਹਦੀ ਬੋਡੀ।
ਅੱਛਾ।
ਤੇ ਸਵੇਰ ਨੂੰ ਅਸੀਂ ਇੱਕ ਦੋ ਮੁੰਡਿਆਂ ਨੂੰ ਹੋਰ ਮੈਂ ਨੰਬਰ ਆ ਗਿਆ, ਮੈਂ ਕਿਹਾ ਪੁੱਛ ਲਓ ਵੀ ਕੀ ਕਹਿੰਦੇ ਨੇ, ਤੇ ਫਿਰ ਸਾਨੂੰ ਜਵਾਬ ਹੀ ਦੇ ਗਏ ਵੀ ਲਿਜਾਣ ਵਾਸਤੇ
ਹੂੰ। ਕੀ ਕਹਿੰਦੇ ਮਤਲਬ?
ਕਹਿੰਦੇ ਜੀ ਇਹੋ ਜਿਹੇ ਕੰਮਾਂ ਵਾਸਤੇ ਨਹੀਂ,
ਵੀ
ਕੀ ਕਹਿੰਦੇ?
ਕਹਿੰਦੇ ਇਹੋ ਜਿਹੇ ਕੰਮਾਂ ਵਾਸਤੇ ਨਹੀਂ, ਇਹ ਤਾਂ ਲਿਆਉਣ ਵਾਸਤੇ ਆ ਕਹਿੰਦੇ।
ਅੱਛਾ, ਵੀ ਇਕੱਲੀ ਲਿਆਉਣ ਵਾਸਤੇ
ਹਾਂ, ਇਹ ਜ-
ਲਿਜਾਣ ਵਾਸਤੇ ਵੀ ਲਿਜਾਣ
ਵੀ ਲਿਆਉਣ ਵਾਸਤੇ?
ਹਾਂ ਵੀ ਉਰੋਂ ਲਿਆਉਣ ਵਾਸਤੇ,
ਵਾਸਤੇ ਹੈ ਨਹੀਂ ਡੈੱਡ ਬੋਡੀ ਨੂੰ।
ਡੈੱਡ ਬੋਡੀ ਵਾਸਤੇ ਨਹੀਂ ਹੈਗੀ ਇਹ।
ਹਾਂ,
ਹਾਂ, ਡੈੱਡ ਬੋਡੀ ਨੂੰ ਕਹਿੰਦੇ ਤੁਸੀਂ ਲਿਜਾ ਨਹੀਂ ਸਕਦੇ, ਇਹਦੇ ਵਿੱਚ ਵੀ ਤੁਸੀਂ ਲਿਆ ਸਕਦੇ ਹੋ, ਇੱਦਾਂ ਦੀ ਕੋਈ ਗੱਲ ਸੀ ਉਹਨਾਂ।
ਅੱਛਾ, ਇਕੱਲੀ ਲਿਆ ਸਕਦੇ ਹੋ, ਲਿਆ ਨਹੀਂ ਸਕਦੇ।
ਹਾਂ, ਸਾਨੂੰ ਇਹ ਕਿਹਾ ਉਹਨਾਂ ਨੇ।
ਵੀ ਤੁਸੀਂ ਪੁੱਛਿਆ ਨਹੀਂ ਵੀ ਕਾਰਨ ਕੀ ਹੈ ਇਹਦਾ ਵੀ?
ਕਾਰਨ ਤਾਂ ਫਿਰ ਜੀ ਅਸੀਂ ਤਾਂ ਹੁਣ ਤੁਹਾਨੂੰ ਪਹਿਲਾਂ ਪਹਿਲੀ ਪਰੇਸ਼ਾਨ ਚੱਲ ਰਹੇ ਹਾਂ ਵੀ ਕੋਈ ਕਾਹਨੂੰ ਆਪਾਂ ਨੇ ਹੋਰ ਗੱਡੀ ਕਰਾ ਲਾਂਗੇ, ਕੋਈ ਵੱਡੀ ਗੱਲ ਨਹੀਂ ਇਹਦੇ ਵਿੱਚ ਵੀ।
ਕਰਨ ਚੁੱਪ ਕਰਕੇ।
ਠੀਕ ਹੈ। ਤੇ ਹੁਣ ਪੁਲਿਸ ਪ੍ਰਸ਼ਾਸਨ ਤੇ ਤੁਹਾਨੂੰ ਵਿਸ਼ਵਾਸ ਹੈਗਾ ਇਸ ਤਰ੍ਹਾਂ ਦਾ ਵੀ ਜਿਵੇਂ ਕੀ ਲੱਗਦਾ ਵੀ ਤੁਹਾਨੂੰ ਮੁਤਾਬਕ?
ਹਾਂ ਜੀ, ਅਸੀਂ ਮਿਲਿਆ ਇਹਨਾਂ ਨੂੰ ਤੇ ਸਾਡੀ ਦੇਖ ਰਹੇ ਨੇ, ਕਰਦੇ ਹਾਂ ਕਿਸ ਹਿਸਾਬ ਦਾ ਕੋਈ ਕਾਰਵਾਈ ਕਰਨਗੇ, ਮਿਲਦੇ।
ਅੱਛਾ।
ਇਹਦੇ ਵਿੱਚ ਵੀਰ ਜੀ ਗੱਲ ਇਹ ਆ ਵੀ ਪਹਿਲਾਂ ਇਹਨਾਂ ਦਾ ਮਾਮਲਾ ਚੱਲਦਾ ਜ਼ਰੂਰ ਸੀ, ਗਲੀ ਦਾ ਝਗੜਾ ਇਹਨਾਂ ਦਾ ਛਾਜਲੀ ਪਿੰਡ ਦੇ ਵਿੱਚ ਰੋਜ਼ਾਂ ਪੱਤੀ,
ਹਾਂਜੀ,
ਪਰ ਜਿਹੜੀ ਕੱਲ ਗੱਲ ਹੋਈ ਹੈ, ਕੱਲ ਗੱਲ ਉਹ ਬੰਦੇ ਨੂੰ ਅਟੈਕ ਹੋਇਆ। ਇਹਦੇ ਵਿੱਚ ਜਾਂ ਕੁਛ ਉਹਨੇ ਖਾਦਾ ਪੀਤਾ, ਇਹਦਾ ਆਪਾਂ ਨੇ ਅੱਜ ਕਾਰਵਾਈ ਇੱਕ ਸੌ ਚੁਰਾਨਵੇਂ ਬੀ ਐਨ ਐਸ ਤਹਿਤ ਕੀਤੀ ਹੈ, ਜਿਹਦੇ ਵਿੱਚ ਉਹ ਵਿਸਰਾ ਵੀ ਕੱਢਿਆ ਡਾਕਟਰ ਸਾਹਿਬ ਨੇ। ਵਿਸਰਾ ਜਿਹੜਾ ਕੈਮੀਕਲ ਲਈ ਉੱਥੇ ਖਰੜ ਜਾਊਗਾ। ਜੇ ਕੋਈ ਵਿਸਰਾ ਰਿਪੋਰਟ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਆਉਂਦੀ ਆ ਵੀ ਕੋਈ ਜ਼ਹਿਰੀਲੀ ਚੀਜ਼ ਪੀਤੀ ਆ ਜਾਂ ਖਾਧੀ ਖਾਧੀ ਹੈ, ਤਾਂ ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ ਜੀ। ਫਿਲਹਾਲ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਤਹਿਤ ਕਾਰਵਾਈ ਕੀਤੀ ਹੈ ਜੀ।
ਠੀਕ ਹੈ ਸਰ। ਸਰ, ਜਿਹੜੀ ਸੁਣਨ ਮੁਤਾਬਕ ਇਹ ਵੀ ਗੱਲ ਆਈ ਹੈ, ਪਰਿਵਾਰ ਇਹ ਇਲਜ਼ਾਮ ਲਾ ਰਿਹਾ, ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰ ਸਮਝੌਤੇ ਹੋ ਚੁੱਕੇ ਨੇ, ਪਰ ਉਹਦੇ ਸਮਝੌਤਿਆਂ ਦੀ ਵਜ੍ਹਾ ਕਰਕੇ ਉਹਦੀ ਡੈਥ ਹੋਈ ਹੈ। ਡੈਥ ਦਾ ਕਾਰਨ ਕਹਿੰਦੇ ਵੀ ਉਹਦੀ ਡਿਪਰੈਸ਼ਨ ਸੀਗੀ।
ਪਹਿਲਾਂ ਵੀ ਕੱਲ੍ਹ ਵੀ ਲੜਾਈ ਝਗੜਾ ਹੋਇਆ।
ਵੀ ਕੱਲ ਵੀ ਲੜਾਈ ਹੋਈ ਹੈ ਕਹਿੰਦੇ।
ਦੇਖੋ, ਲੜਾਈ ਝਗੜਾ ਇਹਨਾਂ ਦਾ ਸਰ ਪਹਿਲਾਂ ਵੀ ਹੋਇਆ, ਪਰ ਪੰਚਾਇਤੀ ਤੌਰ ਤੇ ਇਹਨਾਂ ਦਾ ਰਾਜੀਨਾਮਾ ਵੀ ਹੋ ਗਿਆ ਸੀਗਾ।
ਹਾਂਜੀ
ਫਿਰ ਵੀ ਯਾਨੀ ਕਿ ਉਹ ਕੱਲ ਇਹਨਾਂ ਨੇ ਇੱਟਾਂ ਉੱਟਾਂ ਚੁਕਾਈਆਂ ਨੇ ਉਹ ਗਲੀ ਦੇ ਵਿੱਚੋਂ, ਜਿਹਦੇ ਕਰਕੇ ਉਹ ਬੰਦਾ ਜਿਹੜਾ ਪਰਮਜੀਤ ਸਿੰਘ ਪੰਮਾ ਸੀਗਾ ਡਿਪਰੈਸ਼ਨ 'ਚ ਚੱਲ ਗਿਆ ਵੀ ਸ਼ਾਇਦ ਧੱਕੇਸ਼ਾਹੀ ਹੋ ਗਈ ਜਾਂ ਕਿੱਦਾਂ, ਮਤਲਬ ਇਦਾਂ ਦੀ ਸੋਚ ਗਿਆ, ਹੋ ਸਕਦਾ ਉਹਨੂੰ ਕੋਈ ਅਟੈਕ ਹੋ ਗਿਆ ਜਾਂ ਕੋਈ ਜ਼ਹਿਰੀਲੀ ਚੀਜ਼ ਖਾ ਪੀ ਗਿਆ ਜੀ।
ਤੇ ਸਰ, ਮਤਲਬ ਜੇਕਰ ਉਹਦੀ ਰਿਪੋਰਟ ਮਤਲਬ ਉਹਦੇ ਵਿੱਚ ਕੁਛ ਆਉਂਦਾ ਗਾ ਤਾਂ ਬਣਦੀ ਕਾਨੂੰਨੀ?
ਹਾਂ ਜੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।